ਤਰੇ ਯੋਧਿਆ ਵਿੱਚ ਸ਼੍ਰੀ ਰਾਮ ਮੰਦਰ ਦੀ ਮੂਰਤੀ ਦੀ ਸਥਾਪਨਾ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਦੇ ਵਿੱਚ ਭਾਰੀ ਉਤਸ਼ਾਹ ਹੈ ਉੱਥੇ ਹੀ ਲੋਕ ਆਪਣੀ ਸ਼ਰਧਾ ਅਨੁਸਾਰ ਸੇਵਾ ਕਰ ਰਹੇ ਨੇ ਕਿ ਇਹ ਰਿਕਸ਼ਾ ਚਾਲਕ ਹੈ ਜਿਸ ਨੇ ਯੋਧਿਆ ਦੇ ਵਿੱਚ ਭਗਵਾਨ ਦੀ ਰਾਮ ਮੂਰਤੀ ਦੀ ਸਥਾਪਨਾ ਦੇ ਲਈ ਮੁਫਤ ਸੇਵਾ ਸ਼ੁਰੂ ਕੀਤੀ ਹੈ ਤੇ ਉੱਥੇ rahul nath ਦਾ ਇਹ ਰਿਕਸ਼ਾ ਚਾਲਕ ਦੋ ਦਿਨਾਂ ਤੋਂ ਸ਼ਹਿਰ ਭਰ ਦੀ ਯਾਤਰੀਆਂ ਨੂੰ ਮੁਫਤ ਸਫ਼ਰ ਕਰਵਾ ਰਿਹਾ ਹੈ ਦਾਜੀ ਕੀ ਰੋਜ਼ਾਨਾ 5 ਤੋਂ 600 ਰੁਪਏ ਕਮਾਉਣ ਵਾਲਾ rahul ਆਪਣੇ ਪਰਿਵਾਰ ਦੀ ਸਹਿਮਤੀ ਦੇ ਲਈ ਇਹ ਸੇਵਾ ਖੁਦ ਕਰ ਰਿਹਾ ਹੈ ਅਤੇ ਸ਼ਹਿਰ ਦੇ ਲੋਕਾਂ ਵੀ ਉਸ ਦੀ ਸੇਵਾ ਦੀ ਸ਼ਲਾਘਾ ਕਰ ਰਹੇ ਨੇ ਮੇਰਾ ਨਾਮ ਹੈ ਰੋਹਿਤ ਕੁਮਾਰ ਹਾ ਜੀ ਤੇ ਸੇਵਾ ਹੈ ਰਾਮੰਦਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ ਚ ਆਏ ਕਿ ਮੈਂ ਦੋ ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰਾਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਕਿੰਨੇ ਤੱਕ ਜਾਏਗੀ ਇਹ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ ਦੋ ਦਿਨ ਹੀ ਆ ਯਾਰ ਬਾਈਟ ਕਿੰਨੀ ਖੁਸ਼ੀਆਂ ਮਾਂਦੇ ਵਿੱਚ ਜਿਹੜਾ ਆਰਾਮੰਦਰ ਬੰਜਾਰਾ ਖੁਸ਼ੀ ਭਾਜੀ ਇਹ ਬਹੁਤ ਜ਼ਰਾ ਹੈ ਐਸੇ ਕਰਕੇ ਤੇ ਦੋ ਦਿਨ ਨੂੰ ਸੇਵਾ ਲਈਏ ਸਰ ਹੋਰ ਨੋ ਜਾਣ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵਾਲੇ ਦੇਖ ਕੇ ਕੋਈ ਹੋਰ ਵੀ ਕਰ ਰਹੇ ਨੇ ਤਾਂ ਸੇਵਾ ਹਾਂਜੀ ਹਾਂਜੀ ਸਰ ਮੈਂ ਪੁਰਾਣੇ ਡੇ ਜੁਨੀਅਨ ਆ ਆਪਣੀ ਉੱਤੇ ਆਟੋ ਲਗਾਉਣਾ ਪੰਦੇ ਪੁਰਾਣੇ ਡੇ ਕੋਈ ਕਨੇਸਕੂਲ ਦੇ ਲੱਗੇ ਉਥੇ ਮੇਰੇ ਨਾਲ ਦੇ ਕੇ 15 ਜਣੇ ਹੋਰ ਮੇਰੇ ਨਾਲ ਦੇ ਕੇ ਤੇ ਕੱਲ ਕਹਿੰਦੇ ਹਾਂ ਜੀ ਵੀ ਕੱਲ ਫਰੀ ਸੇਵਾ ਚਲਵਾ ਦੇ ਉਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਮਨ ਧਰਮ ਦੀ ਤੇ ਉਹਦੇ ਵਿੱਚ ਕਹਿੰਦੇ ਆਸੀਂ ਵੀ ਯੋਗਦਾਨ ਪਾਣਾ ਚਾਹੁੰਦੇ ਆਂ ਤੁਹਾਡੇ ਕੋਲੋਂ ਪਰਿਵਾਰ ਵਿੱਚ ਕੌਣ-ਕੌਣ ਆ ਗਿਆ ਪਰਿਵਾਰ ਨੂੰ ਦੱਸ ਕੇ ਆਏ ਕਿ ਜਿੱਦਾਂ ਸੇਵਾ ਕਰਨੀ ਹੈ ਕੀ ਕੀ ਦੇ ਪਰਿਵਾਰ ਹਾਂਜੀ ਹਾਂਜੀ ਪਰਿਵਾਰ ਦੇ ਵਿੱਚ ਮੈਂ ਆ ਮੇਰੀ ਵਾਈਫ ਆ ਦੋ ਬੱਚੇ ਆ ਇੱਕ ਬੇਟਾ ਤੇ ਇੱਕ ਬੇਟੀ ਆ ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ ਵਧੀਆ ਗੱਲ ਆ ਪਛਿੜੀ ਗੱਲ ਆ ਕੀ ਮੈਸੇਜ ਦੇਣਾ ਚਾਹੋ ਮੇਰੇ ਤੋਂ ਸੱਦਾ ਲੂਣ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ ਇਸ ਦਿਹਾੜ ਨੂੰ ਜਿਹੜਾ ਕੱਲ੍ਹ ਦਾ ਦਿਨ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਬਹੁਤ ਖੁਸ਼ੀ ਨਾਲ ਸਰ ਆਪਣੇ ਘਰ ਤੋਂ ਇਹ ਮੰਦਿਰ ਤੱਕ ਇਹ ਜਾਣਾ ਹੈਗਾ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇਗੇ ਤੇ ਮੈਂ ਇਹਨਾਂ ਨੂੰ ਹੱਥ ਦੇ ਕੇ ਖਿਲਾ ਰਿਹਾ ਵਾ ਤੇ ਮੈਂ ਇਹਨਾਂ ਨੂੰ ਪੁੱਛਿਆ ਉਹਦੋਂ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ ਤੇ ਜਦੋਂ ਮੰਦਿਰ ਦੇ ਬਾਹਰ ਪਹੁੰਚਿਆ ਮੈਂ ਭਾਈ ਉਹਨਾਂ ਨੂੰ ਉਹਦੋਂ ਪੁੱਛਿਆ ਕੀ ਕੀ ਸੇਵਾ ਵਾ ਤੇ ਭਾਈ ਉਹਨਾਂ ਨੇ ਇਨਕਾਰ ਕਰਤਾ ਪੇਮੈਂਟ ਲੈਣ ਤੋਂ ਤੇ ਮੈਨੂੰ ਉਦੋਂ ਲਗਾਈ ਭਾਈ ਇਹਨਾਂ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫੇਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਯੋਧਿਆ ਦੇ ਰਾਮ ਮੰਦਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ ਤੇ ਇਹਦੇ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾਂ ਕਰਤਾ ਵਾ ਤੇ ਮੈਂ ਤਾਂ ਇਹੀ ਕਹਿਣਾ ਚਾਹਨਾ ਵਾਂ ਕਿ ਜੋ ਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮਾਹੌਲ ਹੈਗਾ ਵਾ ਉਹਨੂੰ ਦੇਖਦਿਆਂ ਆ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜਾ ਬੁਧਾ ਯੋਗਦਾਨ ਜਿਹੜਾ ਹੈਗਾ ਜਰੂਰ ਕੋਈ ਨਾ ਕੋਈ ਕਿਸੇ ਚੀਜ਼ 'ਚ ਕਰਨਾ ਚਾਹੀਦਾ ਤੇ ਮੈਨੂੰ ਇਸ ਵੀਰਾਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੈ ਏ ਇੱਕ ਦੋ 20 21 ਤੇ 22 ਤਰੀਕ ਦੇ ਲਈ ਸਾਰੇ ਸ਼ਹਿਰ ਵਾਸੀ ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਕਿ ਮੈਂ 2 ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ ਈ ਰਿਕਸ਼ਾ ਪੂਰਾ ਆਪਣਾ ਨੇ ਅੱਥੇ ਬਗਾਇਦਾ ਸਟicker ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦਵਾਂਗਾ ਪੂਰੇ ਸ਼ਹਿਰ ਵਾਸਤੇ ਜਿਹੜਾ ਮਰਜ਼ੀ ਉਹਦੇ ਵਿੱਚ ਆ ਕੇ ਬੈਠ ਸਕਦਾ ਹੈ ਪੂਰੇ ਸ਼ਹਿਰ ਚ ਜਿੱਥੇ ਮਰਜ਼ੀ ਆ ਜਾ ਸਕਦਾ ਹੈ ਬਾਕੀ ਆਪਰਾ ਨੂੰ ਵੇਚਣਾ ਬਹੁਤ ਖੁਸ਼ ਹਾਂ ਕਿ ਮੈਂ ਆਪਣੀ ਮੇਕਮਾਈ ਦੇ ਵਿੱਚ ਆਪਣਾ ਈ ਰਿਕਸ਼ਾ